ਦੋ ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ। ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਦੋ ਮਹੀਨੇ ਨਹੀਂ ਆਏ ਪਾ, ਤਿੰਨ ਮਹੀਨੇ ਹੋ ਚੱਲੇ ਨੇ, ਤਿੰਨ ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ? ਕੋਈ ਕੋਈ ਕਾਰਵਾਈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਨਾ ਇੱਥੇ ਨਾਕਾ ਕੋਈ ਬਾਜ਼ਾਰ।
ਓਕੇ।
ਵੇਖੋ, ਮੇਨ ਬਾਜ਼ਾਰ ਹੈ ਡੇਰਾ ਬਾਬਾ ਨਾਨਕ ਦਾ, ਮੇਨ ਬਾਜ਼ਾਰ ਹੈ, ਇੱਥੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ। ਕੁਛ ਕੀ ਗੱਲ, ਸ਼ਹਿਰ ਦੇ ਬਾਹਰ ਖਾਣ ਨੂੰ ਰੱਖੀ ਹੈ।
ਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ ਗਏ ਨਾ, ਬੜੇ ਔਖੇ ਆ।
ਉਹ ਭਾਈ, ਹੁਣੇ ਗੋ- ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਹੈ?
ਤਿੰਨ ਮਹੀਨੇ ਹੋ ਗਏ, ਬੜੇ ਔਖੇ।
ਹੁਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਹੈ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ ਮਾਲ ਹੁਣੇ ਮਾਰ- ਅੱਧਾ ਘੰਟਾ ਹੋਇਆ।
ਕਦੋਂ?
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮਿਆਰੀ ਦੀ ਦੁਕਾਨ ਉੱਪਰ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਨੇ। ਦੁਕਾਨਦਾਰ ਦਾ ਕਹਿਣਾ ਕਿ ਪੁਲਿਸ ਵੱਲੋਂ ਸਮੇਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਉਹਨਾਂ ਦੇ ਉੱਪਰ ਫਾਇਰਿੰਗ ਹੋਈ ਹੈ। ਉਹਨਾਂ ਮੰਗ ਕੀਤੀ ਕਿ ਇਹਨਾਂ ਆਰੋਪੀਆਂ ਨੂੰ ਜਲਦ ਕਾਬੂ ਕੀਤਾ ਜਾਵੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਕਿ ਪਹਿਲਾਂ ਵੀ ਜਨਰਲ ਸਟੋਰ ਵਾਲੇ ਰਮੇਸ਼ ਚੰਦ ਨੂੰ ਜੀਵਨ ਫੌਜੀ ਵੱਲੋਂ ਥ੍ਰੈਟ ਮਿਲ ਚੁੱਕਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਪੁਲਿਸ ਦੇ ਉੱਪਰ ਲੱਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਤਿੱਖੀ ਬਹਿਸ ਹੋਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਤੇ ਥਾਣੇ ਦਾ ਘਿਰਾਓ ਵੀ ਕੀਤਾ ਗਿਆ। ਥਾਣੇ ਦੇ ਘਿਰਾਓ ਕਰਨ ਤੇ ਉਪਰੰਤ ਡੀਐਸਪੀ ਡੇਰਾ ਨਾਨਕ ਜੋਗਾ ਸਿੰਘ ਮੌਕੇ ਤੇ ਪਹੁੰਚੇ ਅਤੇ ਉਹ ਕਾਰਵਾਈ ਦੀ ਗੱਲ ਕਰ ਰਹੇ ਨੇ, ਪਰ ਪਰਿਵਾਰਕ ਮੈਂਬਰ ਸੰਤੁਸ਼ਟ ਨਹੀਂ। ਉਹਨਾਂ ਵੱਲੋਂ ਕਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦਿਆਂ ਉਹਨਾਂ ਧਮਕੀਆਂ ਮਿਲੀਆਂ ਤੇ ਅੱਜ ਗੋਲੀ ਵੀ ਚਲਾਈ ਗਈ ਹੈ। ਕਿਸੇ ਦਿਨ ਐਸੇ ਤਰ੍ਹਾਂ ਸਾਡੀ ਜਾਨ ਚਲੀ ਜਾਏਗੀ, ਪੁਲਿਸ ਨੇ ਕੁਝ ਨਹੀਂ ਕਰਨਾ। ਉਧਰ ਮੌਕੇ ਤੇ ਪਹੁੰਚੇ ਡੀਐਸਪੀ ਡੇਰਾ ਬਾਬਾ ਨਾਨਕ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਇੱਕ ਅੱਜ ਕਿਹਾ ਜਾ ਰਿਹਾ ਕਿ ਘਿਰਾਓ ਕੀਤਾ ਉਹਨਾਂ ਨੇ ਪਰਿਵਾਰ ਵਾਲਿਆਂ ਨੇ।
ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ 'ਚ ਕੋਈ ਆਈ ਹੈ ਫੁਟੇਜ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ ਉਹਦੇ ਬਾਰੇ।
ਫਰਦਰ ਕੀ ਕਾਰਵਾਈ ਉਹਨਾਂ ਦੇ?
ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਕਿ ਕੰਪਲੇਂਟ ਜਿਹੜੀ ਹੈ ਤਿੰਨ ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ ਦਸ ਵਾਰੀ ਆਇਆ ਹੋਇਆ।
ਜਿਹੜੀ ਤਿੰਨ ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ ਐਫ ਆਈ ਆਰ ਦਰਜ ਹੈ, ਉਹ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।
ਦੋਸ਼ੀ ਅਰੈਸਟ ਵੀ ਨਹੀਂ।
ਜੀ।
ਅਹ ਪਰ ਉਹਨਾਂ ਥ੍ਰੈਟ ਤਾਂ ਕਹਿੰਦੇ ਜੀਵਨ ਫੌਜੀ ਵੱਲੋਂ ਆ ਰਿਹਾ।
ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ।
ਨਹੀਂ ਦੱਸਿਆ ਉਹਨਾਂ ਨੇ, ਕੰਪਲੇਂਟ ਵਿੱਚ ਕਹਿੰਦਾ ਲਿਖਿਆ ਹੋਇਆ।
ਹਾਂ, ਉਹ ਤੁਸੀਂ ਦੱਸ ਰਹੇ, ਮੈਨੂੰ ਉਹਨਾਂ ਨਹੀਂ ਦੱਸਿਆ ਕੁਛ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਛ ਵੀ।
ਉਹ ਉਹਨਾਂ ਤੁਹਾਨੂੰ ਨਹੀਂ। ਠੀਕ ਹੋ ਠੀਕ ਹੋ ਗਿਆ, ਠੀਕ ਹੋ ਗਿਆ।
ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਮੈਨੂੰ, ਉਹ ਨਹੀਂ ਦੱਸ ਰਹੇ।
ਤੇ ਅਗਰ ਕੱਲ ਕਿ ਬਾਜ਼ਾਰ ਬੰਦ ਕਰਨ ਦੀ ਵੀ ਇੱਕ ਗੱਲ ਕੀਤੀ ਸੀ।
ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਆ ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ।
ਸ਼ਹਿਰ ਦਾ
ਉਹ ਮੈਂ ਉਹਨਾਂ ਨੂੰ ਅਹ, ਪੂਰਾ ਦੱਸਿਆ ਹੈ ਵੀ ਸਾਡੀ ਚੌਵੀ ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ।
ਤੁਹਾਨੂੰ ਕਾਹਦੇ ਤੇ ਆਏ ਹਨ ਪਰਸਨ ਜਿਹੜੇ
ਹਾਂਜੀ।
ਜਿਹੜੇ ਆਏ ਅਣਪਛਾਤੇ, ਉਹ ਕਾਹਦੇ ਤੇ ਆਏ ਔਰ ਕਿੰਨੀ ਦੇਰ ਪਹਿਲਾਂ ਗੋਲੀ ਚੱਲੀ
ਮੋਟਰਸਾਈਕਲ ਸਪਲੈਂਡਰ,
ਭਾਈ, ਇਸ ਚੀਜ਼ ਦਾ ਮੋਟਰਸਾਈਕਲ ਦੀ ਸਮੈਂਡ।
ਹੈ?
ਸਪਲੈਂਡਰ ਮੋਟਰਸਾਈਕਲ ਹੈ, ਨੰਬਰੋਂ ਬਗੈਰ ਆ, ਮੂੰਹ ਬੰਨੇ ਦੇ ਦੋ ਜਣੇ ਗਏ।
ਦੋ ਜਾਣੇ ਗਏ।
ਸੱਤ ਵੱਜ ਕੇ ਚੌਂਤੀ ਮਿੰਟ ਦਾ ਟਾਈਮ ਹੈ।
ਭਾਈ,
ਕਿੱਦਾਂ ਦਾ ਹੁਲੀਆ ਮਾੜਾ ਜਿਹਾ ਦੱਸ ਦਿਓ, ਕੀ ਕੀ ਹੁਲੀਆ ਸੀਗਾ?
ਨੰਬਰ ਨੰਬਰ ਨੋਟ ਕੋਈ।
ਮੈਂ ਹੁਲੀਆ ਦਾ ਮੈਨੂੰ ਪਤਾ ਹੀ ਨਹੀਂ ਹੈ।
ਕਿਹਦੇ ਨਾਂ ਤੇ
ਭਾਈ,
ਉਹ ਲੰਘਦੇ ਹੀ ਵੇਖੇ ਕੈਮਰੇ 'ਚ ਕਿਸੇ ਨੇ
ਦੁਕਾਨ ਚੱਲਦੀ ਹੈ?
ਕੋਈ ਥ੍ਰੈਟ ਵੀ ਤੁਹਾਨੂੰ
ਹਾਂਜੀ।
ਕੋਈ ਆਉਣ ਲੱਗੇ ਆਉਣ ਲੱਗੇ ਉਹਨੇ ਕਿਹਾ ਸੀ
ਆਇਆ ਸੀ ਪਹਿਲਾਂ?
ਭਾਈ, ਉਹ ਆਪ ਆ- ਆਪ ਆਉਣ
ਨਹੀਂ ਮੈਂ ਅਟੈਕ ਕਰਨਾ ਹੈ।
ਕਿਦੋਂ
ਲੱਗੇ ਨੇ।
ਦੋ ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ? ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਦੋ ਮਹੀਨੇ ਨਹੀਂ ਆਏ ਪਾ, ਤਿੰਨ ਮਹੀਨੇ ਹੋ ਚੱਲੇ ਨੇ, ਤਿੰਨ ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਨਾ ਇੱਥੇ ਨਾਕਾ ਕੋਈ ਬਾਜ਼ਾਰ।
ਕੋਈ ਕਾਰਵਾਈ? ਓਕੇ।
ਵੇਖੋ, ਮੇਨ ਬਾਜ਼ਾਰ ਹੈ ਡੇਰਾ ਬਾਬਾ ਨਾਨਕ ਦਾ, ਮੇਨ ਬਾਜ਼ਾਰ ਹੈ, ਇੱਥੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ। ਕੁਛ ਕੀ ਗੱਲ, ਸ਼ਹਿਰ ਦੇ ਬਾਹਰ ਖਾਣ ਨੂੰ ਰੱਖੀ ਹੈ।
ਕਾ ਕਾਹਦੀ ਦੁਕਾਨ ਹੈ? ਕਿਸ ਦੇ ਨਾਂ ਤੇ ਦੁਕਾਨ ਹੈ?
ਮਨਿਆਰੀ ਦੀ ਦੁਕਾਨ ਹੈ ਭਾਈ, ਛੋਟੀ ਜਿਹੀ ਦੁਕਾਨ ਹੈ। ਇੱਥੇ ਕਿਹੜੇ ਇੰਨੇ ਬਈ ਨੋਟ ਪਾਉਣ ਪਾਉਣ ਪ- ਪਾਲਣ ਡੇ ਅਸੀਂ।
ਕਿਹਦੇ ਨਾਂ ਤੇ ਦੁਕਾਨ ਚੱਲਦੀ?
ਮੇਨ ਬਾਜ਼ਾਰ ਚ ਮੇਨ ਬਾਜ਼ਾਰ ਚ ਇੱਕ ਬੰਦਾ ਤੁਲਸੀ ਨਹੀਂ ਦੇ ਸਕਦਾ।
ਥੋੜੇ ਪਿੱਛੇ।
ਅਸੀਂ ਚੜਾ ਚ ਗੱਡੀ 'ਚ ਛੇ ਗੁੱਡੀਆਂ ਰੱਖ ਲਈਆਂ, ਸਾਡੀ ਗੱਡੀ ਚੈਕਿੰਗ ਹੋ ਜਾਂਦੀ ਹੈ, ਵਿੱਚ ਗੱਟੂ ਰੱਖੇ ਨੇ। ਇੱਥੇ ਭੈਣ ਧਮਕੀਆਂ ਆਉਂਦੀਆਂ, ਕੋਈ ਚੈਕਿੰਗ ਨਹੀਂ ਕਰਦਾ।
ਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ ਗਏ ਨਾ, ਬੜੇ ਔਖੇ ਆ।
ਉਹ ਭਾਈ, ਹੁਣੇ ਗੋ- ਗੋਲੀ ਵੱਜਦੀ ਦੀ ਅਫਸਰਾਂ ਨੇ ਕੀ ਦੱਸਣਾ ਹੈ?
ਤਿੰਨ ਮਹੀਨੇ ਹੋ ਗਏ, ਬੜੇ ਔਖੇ ਆ।
ਹੁਣੇ ਗੋਲੀ ਮਾਰ ਕੇ ਨੇ ਅਫਸਰਾਂ ਨੇ ਕੀ ਦੱਸਣਾ ਹੈ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਅੱਧੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਕਹਿੰਦੇ ਆ ਅੱਧੇ ਘੰਟੇ ਬਾਅਦ ਆਇਆ
ਮੰਨ ਲਓ ਹੁਣੇ ਮਾ- ਅੱਧਾ ਘੰਟਾ ਹੋਇਆ।
ਅੱਛਾ, ਪੁਲਿਸ ਕਿੰਨੀ ਦੇਰ
ਪੁਲਿਸ
ਅੱਧੇ ਘੰਟੇ ਬਾਅਦ।
ਬਾਅਦ?
ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ ਕ- ਬ- ਕੀ- ਬਚਾਅ ਬ-
ਅਸੀਂ ਘਰ ਬੈਠੇ ਆ, ਆਪਣਾ ਇੰਜੋਇਮੈਂਟ ਕਰਨੇ, ਲੋਹੜੀ ਆ ਅੱਜ।
ਤੁਹਾਨੂੰ ਨਹੀਂ ਪਤਾ ਉਧਰ ਕੰਮ ਹੋਇਆ, ਮੈਂ ਦੁਕਾਨ ਬੰਦ ਕਰ
ਬਚਾਅ ਵਾ?
ਬਚਾ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਗਿਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਇਸ ਵੱਲੋਂ ਤੁਹਾਨੂੰ?
ਬ- ਤਿੰਨ ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਨਹੀਂ, ਕੋਈ ਗੱਲ ਨਹੀਂ ਬਾਹਰ ਨਹੀਂ।
ਹਾਂ।
ਕਿਹੜੀ ਦੁਕਾਨ ਹੈ? ਕੀ ਨਾਮ ਹੈ ਦੁਕਾਨ ਦਾ?
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਜਾਤੀ ਇੱਧਰ।